ਹੈਲੋ Today Punjab Weather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੰਜਾਬ ਦੇ ਵਿੱਚ ਅੱਜ ਫਿਰ ਤੋਂ ਮੀਂਹ ਦੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ। ਮੌਸਮ ਵਿਭਾਗ ਤੋਂ ਇੱਕ ਵੱਡੀ ਜਾਣਕਾਰੀ ਜਿਹੜੀ ਆ ਆਈ ਹੈ, ਜਾਣਾਂਗੇ ਇਸੇ ਵੀਡੀਓ ਦੇ ਵਿੱਚ ਕੀ ਹੈ ਪੂਰੀ ਜਾਣਕਾਰੀ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਵਿੱਚ ਪੱਛਮੀ ਬੱਦਲਵਾਈ ਜਿਹੜੀ ਐਂਟਰ ਹੋਈ ਹੋਈ ਦੇਖਣ ਨੂੰ ਮਿਲ ਰਹੀ ਆ ਆਪਾਂ ਨੂੰ, ਜਿਹਨੇ ਪੰਜਾਬ ਦੀ ਸਾਰੀ ਹਿੱਸਿਆਂ 'ਤੇ ਆਪਣਾ ਕਬਜ਼ਾ ਜਿਹੜਾ ਜਮਾ ਲਿਆ ਹੈ, ਜਿਸ ਕਾਰਨ ਪੰਜਾਬ ਦੇ ਵਿੱਚ ਅੱਜ ਆਪਾਂ ਨੂੰ ਰਾਤ ਦੇ ਟਾਈਮ ਭਾਰੀ ਮੀਂਹ ਦੇ ਹਾਲਾਤ ਵੀ ਦੇਖਣ ਨੂੰ ਮਿਲ ਸਕਦੇ ਨੇ। ਖਾਸ ਕਰਕੇ ਆਪਾਂ ਨੂੰ ਹੇਠਲੇ ਜ਼ਿਲ੍ਹਿਆਂ 'ਤੇ ਭਾਰੀ ਮੀਂਹ ਦੀ ਵਾਰਦਾਤਾਂ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ। ਅਤੇ ਮੌਸਮ ਵਿਭਾਗ ਵੱਲੋਂ 10 ਦਿਨਾਂ ਦੇ ਮੌਸਮ ਦੀ ਜਾਣਕਾਰੀ ਜੇ ਦੇਖੀਏ ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਮੌਸਮ ਫਿਲਹਾਲ ਅੱਜ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਨਹੀਂ ਸੀ, ਪਰ ਕੁਛ ਜ਼ਿਲ੍ਹਿਆਂ 'ਚ ਫਿਲਹਾਲ ਦੇ ਟਾਈਮ ਜਿਹੜੀ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ। ਮੀਂਹ ਬਾਹਲਾ ਤੇਜ਼ ਨਹੀਂ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ, ਕੁਛ ਜ਼ਿਲ੍ਹਿਆਂ 'ਚ ਹਲਕੇ ਫੁਲਕੇ ਛਰਾਟੇ ਦੇਖਣ ਨੂੰ ਮਿਲਣਗੇ। ਖਾਸ ਕਰਕੇ ਮਾਝੇ ਦੇ ਹਿੱਸਿਆਂ ਦੇ ਵਿੱਚ ਆਪਾਂ ਨੂੰ ਥੋੜ੍ਹੀ ਤੇਜ਼ ਗਤੀਵਿਧੀਆਂ ਜਿਹੜੀਆਂ ਨੇ ਮੀਂਹ ਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਕੱਲ੍ਹ ਅਤੇ ਪਰਸੋਂ ਮੀਂਹ ਜਿਹੜਾ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ, ਕੱਲ੍ਹ ਜਿਹੜਾ 40% ਮੀਂਹ ਪੈਣ ਦੇ ਆਸਾਰ ਨੇ ਅਤੇ ਪਰਸੋਂ 80% ਮੀਂਹ ਪੈਣ ਦੇ ਆਸਾਰ ਨੇ। ਇਹਨਾਂ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਦਰਮਿਆਨਾ ਜਿਹੜਾ ਬਣਿਆ ਰਹੇਗਾ, 20 ਡਿਗਰੀ ਤੋਂ ਲੈ ਕੇ ਰਾਤ ਨੂੰ 13 ਡਿਗਰੀ ਤੱਕ ਟੈਂਪਰੇਚਰ ਜਿਹੜਾ ਰਹੇਗਾ। ਆਉਣ ਵਾਲੇ ਦਿਨ ਜਿਹੜੇ ਨੇ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਆਪਾਂ ਨੂੰ ਠੰਡੇ ਦੇਖਣ ਨੂੰ ਮਿਲਣਗੇ। ਟੈਂਪਰੇਚਰ ਇੰਨੀ ਤੇਜ਼ੀ ਨਾਲ ਪੰਜਾਬ ਦੇ ਵਿੱਚ ਨਹੀਂ ਵਧੇਗਾ, ਟੈਂਪਰੇਚਰ ਦਰਮਿਆਨੇ ਜਿਹੜੇ ਨੇ ਪੰਜਾਬ ਦੇ ਵਿੱਚ ਬਣੇ ਰਹਿਣਗੇ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।